ਲਓ ਵੀ ਮਿੱਤਰੋ, ਹੁਣੇ ਹੁਣੇ ਇੱਕ ਵੀਡੀਓ ਬਣਾ ਕੇ ਹਟਿਆ ਵੀਰੇ ਲਾਲੀ ਦੇ ਫਾਰਮ ਤੇ। ਬਾਈ ਦਾ ਐਡਰੈਸ ਹੈਗਾ ਏ ਕੋਠੇ ਚੜੈਕ ਤੇ ਜ਼ਿਲ੍ਹਾ ਮੋਗਾ। ਇਸ ਵੀਡੀਓ ਦੇ ਵਿੱਚ ਆਪਾਂ ਟੋਟਲ 7 ਨਗ ਕਵਰ ਕੀਤੇ ਆ। ਸੱਤਾਂ ਦੇ ਰੇਟ ਬਿਲਕੁਲ ਨਿੱਕੇ ਨਿੱਕੇ ਰਹਿਣਗੇ। ਦੋ ਤਾਂ ਜਿਹੜੇ ਤਾਜ਼ੇ ਸੂਏ ਵੇ ਆ ਤੇ ਪੰਜ ਜਿਹੜੀਆਂ ਗੱਭਣਾਂ। ਲਾਲੀ ਵੀਰੇ, ਸਭ ਤੋਂ ਪਹਿਲਾਂ ਇੱਕ ਨੰਬਰ ਵਾਲੀ ਬਾਰੇ ਦੱਸ ਦੀਂ ਬਾਈ, ਕਿੰਨਵਾਂ ਸੂਆ ਸੂਈ ਆ, ਕੀ ਬੱਚਾ ਦੇਗੀ ਤੇ ਕੀ ਮੁੱਲ ਮੁੱਲ ਆ?
ਪਹਿਲੀ ਗੱਲ ਤਾਂ ਆਪਾਂ ਰੇਟਾਂ ਦੇ ਦੱਸ ਦੇਣਾ ਵੀ ਆਪਣੇ ਕੋਲੇ ਅਗਲਾ 10 ਮਿੰਟ ਭਲਾ ਗੇੜਾ ਕੱਢ ਕੇ ਆ ਜੇ, ਰੇਟ ਆਪਣੇ ਜਮਾਂ ਜਾਇਜ਼ ਹੋਣਗੇ। ਆਪ ਹੀ ਅਗਲੇ ਨੂੰ ਪਤਾ ਲੱਗ ਜੂ। ਇਹ ਰੀਜਨਲ ਦੂਜੇ ਸੂਏ ਸੂਈ ਆ ਬਾਈ, ਰਾਤ ਸੂਈ ਆ।
ਠੀਕ ਹੈ ਬਾਈ।
ਮਗਰ ਵੱਛਾ, ਪਿਛਲੇ ਸੂਏ ਦਾ 17-18 ਕਿਲੋ ਦੁੱਧ ਅਗਲੇ ਨੇ ਦੱਸਿਆ, ਭੈਣ ਭਰਾ ਆਪਦੀ ਸਮਝ ਨਾਲ ਲੈਣ। ਇਹਦੀ ਹਾਂ ਨਾ 57,000।
57,000 ਬਾਈ, ਥਣ ਥੁਣ ਬਹੁਤ ਸੋਹਣਾ ਹਨਾ।
ਹਾਂਜੀ ਹਾਂਜੀ ਬਾਈ।
ਤੇ ਲਾਲੀ ਬਾਈ, ਉਸ ਤੋਂ ਬਾਅਦ ਇਹ ਹੁਣੀ ਸੂਈ ਆ ਹਨਾ ਇਹ?
ਇਹ ਹੁਣੇ ਸੂਈ ਆ ਬਾਈ, ਜਰਸੀ ਆ ਰੀਜਨਲ ਪੰਜਾਬ ਵਾਲੀ, ਜੀਹਤੋਂ ਲਈ ਆ, ਇਹਦਾ ਵੀ ਦੁੱਧ ਅਗਲੇ ਨੇ 18 ਕਿਲੋ ਦੱਸਿਆ।
ਜੀ ਬਾਈ।
ਭੈਣ ਭਰਾ ਆਪਦੀ ਸਮਝ ਨਾਲ ਲੈਣ, ਇਹਦੀ ਹਾਂ ਨਾ 57,000।
ਇਹਦੇ ਮਗਰ ਵੱਛੀ ਆ ਬਾਈ?
ਇਹਦੇ ਮਗਰ ਵੱਛੀ ਆ ਬਾਈ।
ਵੱਛੀ ਆ ਹਨਾ।
ਹਾਂਜੀ।
ਥਣ ਭਾਂਡਾ ਇਹਦਾ ਵੀ ਤੁਸੀਂ ਦੇਖ ਲਓ ਤੇ ਜਦੋਂ ਨੂੰ ਜੇਰ ਪੈ ਜੂਗੀ ਬਾਈ, ਉਹਦੀ ਵੀਡੀਓ ਬਣ ਜੂਗੀ ਆਪਣੇ ਕੋਲ।
ਹਾਂਜੀ।
ਤੇ ਉਸ ਤੋਂ ਬਾਅਦ ਤੀਸਰੇ ਨੰਬਰ ਵਾਲੀ ਬਾਈ।
ਇਹ ਬਾਈ ਭੈਣ ਭਰਾ ਦੂਜਾ ਮੰਨ ਲੈਣ, ਤੀਜਾ ਸੂਆ ਮੰਨ ਲੈਣ, ਜੀਹਤੋਂ ਲਈ ਆ ਉਹ ਕਹਿੰਦਾ ਵੀ 16-17 ਕਿਲੋ ਦੁੱਧ ਚੋਇਆ, ਦਿਨ ਲੈਂਦੀ ਆ 4 ਤੋਂ 5, ਇਹਦੀ ਹਾਂ ਨਾ ਹੀ ਆ 43,500 ਦੀ।
43,500।
ਹਾਂਜੀ।
ਉਸ ਤੋਂ ਬਾਅਦ ਬਾਈ ਚੌਥੇ ਨੰਬਰ ਵਾਲੀ ਬਾਈ।
ਬਾਈ ਗਰਲੈਂਡੋ ਚ ਪੈਂਦੀ ਆ, ਦੂਜੇ ਸੂਏ ਹੀ ਵੈੜ ਇਹ ਸੂੰਦੀ ਆ।
ਜੀ ਬਾਈ।
ਜੀਹਤੋਂ ਲਈ ਆ ਉਹ ਕਹਿੰਦਾ ਮੈਂ 21-22 ਕਿਲੋ ਦੁੱਧ ਚੋਇਆ, ਜਿਹੜੇ ਹਿਸਾਬ ਨਾਲ ਵੱਡੀ ਵੱਡੀ ਆ ਬਾਈ, ਦਿੱਤਾ ਵੀ ਹੋਊ, ਬਾਕੀ ਸਮਝ ਨਾਲ ਲੈ ਲੈਣ। ਇਹਦੀ ਹਾਂ ਨਾ 67,000।
67,000।
ਹਾਂ।
ਉਸ ਤੋਂ ਬਾਅਦ ਬਾਈ ਅਗਲੀ ਦੀ।
ਇਹ ਚਾਰ ਦੰਦ ਵੱਛੀ ਆ ਬਾਈ।
ਜੀ ਬਾਈ।
ਪਲੂਣ, ਦਿਨ ਲੈ ਜੂਗੀ ਇੱਕ ਜਾਂ ਦੋ, ਤਿਆਰ ਹੀ ਆ।
ਜੀ ਬਾਈ।
ਦੁੱਧ ਅਗਲਾ ਆਪਦੀ ਸਮਝ ਨਾਲ ਲੈ ਲੇ ਵੀ ਬੰਦ ਮੁੱਠੀ ਬਾਈ, ਕਹਿਣ ਨੂੰ ਭਲਾ 25 ਕਹਿ ਦੇਗੇ।
ਪਲੂਣ ਦਾ ਬਾਈ ਉਹ ਥਣ ਭਾਂਡਾ ਸੋਹਣਾ ਹਨਾ।
ਹਾਂ, ਇਹਦੀ ਹਾਂ ਨਾ ਹੀ ਆ 77,000 ਦੀ ਵੈੜ ਦੇਣੀ ਆ।
ਦੇਣੀ ਆ ਬਾਈ।
ਹਾਂਜੀ।
ਉਸ ਤੋਂ ਬਾਅਦ ਬਾਈ ਉਦੋਂ ਅਗਲੀ ਬਾਈ।
ਇਹ ਵੀ ਮੂੰਹੋਂ ਚਾਰ ਦੰਦ ਆ ਬਈ, ਹਜੇ ਚੌਕ ਤੇ ਚੱਕਦੀ ਆ, ਭਲਾ ਦੂਗੀ ਮੰਨ ਲੇ ਕੋਈ ਚੌਗੀ ਮੰਨ ਲੇ।
ਜੀ ਬਾਈ।
ਦਿਨ ਦੋ ਜਾਂ ਤਿੰਨ ਹੀ ਇਹ ਲਊਗੀ।
ਠੀਕ ਹੈ ਬਾਈ।
ਇਹ ਦੁੱਧ ਆਰਾਮ ਨਾਲ ਇਹਨੂੰ ਚਾਹੀਦਾ, ਜਿਹੜੇ ਹਿਸਾਬ ਨਾਲ ਵਜਨ ਆ 17-18 ਕਿਲੋ।
ਠੀਕ ਹੈ ਬਾਈ।
ਹਾਂ ਨਾ ਹੀ ਆ 67,000 ਦੀ।
67,000।
ਹਾਂ।
ਉਸ ਤੋਂ ਬਾਅਦ ਬਾਈ ਲਾਸਟ ਵਾਲੀ ਬਾਈ।
ਬਾਈ ਰੀਜਨਲ ਪੰਜਾਬ ਵਾਲੀ ਟੌਪ ਦੀ ਜਰਸੀ ਫਾਰਮ ਚੋਂ ਲਈ ਵੀ ਆ।
ਜੀ ਬਾਈ।
ਬੰਦੇ ਦਾ ਨੰਬਰ ਐਡਰੈਸ ਵੀ ਦੇ ਦਾਂਗੇ। ਦੁੱਧ ਉਹਨੇ ਦੱਸਿਆ ਵੀ ਪਲੂਣ ਨੇ 22-23 ਕਿਲੋ ਦਿੱਤਾ, ਦਿਨ ਲੈਂਦੀ ਆ ਹਜੇ 5 ਤੋਂ 6।
ਜੀ ਬਾਈ।
ਭੈਣ ਭਰਾ ਆਪਦੀ ਸਮਝ ਨਾਲ ਲੈਣ, ਇਹਦੀ ਹਾਂ ਨਾ ਹੀ ਆ 77,000 ਦੀ ਇਹ।
ਤੇ ਲਓ ਵੀ ਮਿੱਤਰੋ, ਹੋਰ ਕੋਈ ਵੀ ਜਾਣਕਾਰੀ ਲੈਣੀ ਆ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਦੁੱਧ ਬਾਈ ਨੇ ਇਹੀ ਦੱਸਿਆ ਵੀ ਬਾਈ ਤੁਹਾਡੀ ਸਮਝ ਆ, ਤੁਸੀਂ ਕਿੰਨਾ ਚੋ ਲੈਣਾ ਹਨਾ। ਇੱਥੇ ਆ ਕੇ ਲਾਲੀ ਬਾਈ ਥਣ ਦੀ ਆਵਦੀ ਭਾਰ ਪਿੱਛੇ ਦੀ ਚੈੱਕ ਕਰ ਸਕਦਾ
ਹਾਂਜੀ ਬਾਈ, ਆਪਣੀ ਫੁੱਲ ਗਾਰੰਟੀ ਹੋਊ ਬਾਈ।
ਤੇ ਉਦੂੰ ਬਾਅਦ ਜਿਹੜਾ ਦੁੱਧ ਆ ਬਾਈ, ਉਹ ਤੁਹਾਡੀ ਸੇਵਾ ਦਾ, ਤੁਸੀਂ ਜ਼ੋਰ ਲਾ ਲਓਗੇ ਜਿੰਨਾ ਬਾਈ ਨੇ ਕਿਹਾ ਉਦੂੰ ਵੱਧ ਵੀ ਲੈ ਸਕਦੇ ਆ ਹਨਾ। ਤੁਸੀਂ ਨਾ ਸੇਵਾ ਕਰੋਗੇ ਤੇ ਇਦੂੰ ਘੱਟ ਵੀ ਲੈ ਲਓਗੇ। ਹੋਰ ਕੋਈ ਵੀ ਤਸੱਲੀ ਪਰਖ ਕਰਨੀ ਹੈ ਬਾਈ ਨੂੰ ਲਾ ਲਿਓ ਫੋਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ। ਧੰਨਵਾਦ।